ਨੀ ਮੈਨੂੰ ਤੂੰ ਇਹ ਦੱਸ ਵੀ ਜਿਹੜਾ ਤੇਰਾ ਪਹਿਲਾਂ ਵਾਲਾ ਫੋਨ ਸੀ ਉਹ ਕਿੱਥੇ ਗਿਆ ਹੈਂ? ਤੂੰ ਪੱਕਾ ਮਜੀਠੀਏ ਨੂੰ ਦੇਤਾ ਹੋਣਾ ਮੇਰੇ ਸਾਲੇ ਨੂੰ, ਉਹ ਤਾਂ ਲਫੰਗਾ ਵਾ, ਲੰਡਰ ਆ, ਉਹਨੇ ਤਾਂ ਕੁੱਤਿਆਂ ਨੂੰ ਗੇੜੇ ਕੱਢਣੇ ਆ, ਤੂੰ ਤਾਂ ਘਰ ਸਾਂਭਣਾ। ਵੇ ਮੈਂ ਕੀ ਕਰਾਂ, ਮੇਰੇ ਪੈਰੀਂ ਡਿੱਗ ਕੇ ਰੋਣ ਲੱਗ ਗਿਆ ਵੇ ਦੀਦੀ ਮੇਰੇ ਕੋਲ ਫੋਨ ਨਹੀਂ ਹੈਗਾ ਕੋਈ ਯਾਰ, ਮੈਂ ਦੱਸ ਕੀ ਕਰਾਂ। ਮੈਂ ਬਹੁਤ ਕਿਹਾ ਤੇਰੇ ਜੀਜੂ ਮੈਨੂੰ ਗਾਲਾਂ ਕੱਢਣਗੇ ਵੀ ਤੂੰ ਕਿਉਂ ਦਿੱਤਾ, ਪਰ ਐ ਜਿਹਾ ਮੂੰਹ ਬਣਾਇਆ ਉਹਨੇ, ਐ ਰੋਂਦਾ ਰਿਹਾ ਮੇਰੇ ਕੋਲ ਅੱਧਾ ਘੰਟਾ ਬਹਿ ਕੇ, ਤੇ ਫਿਰ ਮੈਂ ਉਹਨੂੰ ਫੋਨ ਦੇ ਹੀ ਦਿੱਤਾ। ਮੇਰੇ ਤੋਂ ਰਿਹਾ ਨਹੀਂ ਗਿਆ। ਸੁੱਖੇ, ਤੂੰ ਮੈਨੂੰ ਨਵਾਂ ਲੈ ਦੇ ਹੁਣ। ਆਹੋ, ਮੈਨੂੰ ਤਾਂ ਪੈਸੇ ਡਿੱਗਦੇ ਆ ਨਾ ਫ੍ਰੀ ਦੇ ਭੈਂ। ਆਹੋ, ਫਿਰ ਹੈਗਾ ਨਾ ਮੈਂ ਬਹੁਤ ਇੱਥੇ ਲੈਂਡਲੋਰਡ। ਆਹੋ, ਨਾਲੇ ਉਹ ਬੜਾ ਜੱਜ ਲੱਗਿਆ ਮੇਰਾ ਸਾਲਾ, ਉਹਨੂੰ ਫੋਨ ਦੀ ਲੋੜ ਹੁੰਦੀ ਹੈ ਨਾ, ਮੰਤਰੀਆਂ ਦੇ ਫੋਨ ਆਉਣੇ ਆ ਉਹਨੂੰ, ਐਵੇਂ ਦੇਤਾ ਮੇਰੇ ਸਾਲੇ ਨੂੰ ਫੋਨ। ਵੇ ਰੱਬ ਕਰੇ ਅਗਲੇ ਜਨਮ 'ਚ ਤੂੰ ਕੁੜੀ ਬਣੇ ਤੇ ਤੇਰਾ ਭਾਈ ਤੇਰੇ ਤੋਂ ਕੋਈ ਚੀਜ਼ ਮੰਗ ਕੇ ਦੇਖੇ, ਫੇਰ ਦੇਖਦੇ ਆ ਤੂੰ ਕਿਵੇਂ ਨਾ ਕਰਦਾ ਵਾ, ਕਿਵੇਂ ਬਕਵਾਸ ਕਰੀ ਜਾਂਦਾ। ਮੇਰੇ ਫੋਨ ਹੀ ਆ, ਤੂੰ ਨਵਾਂ ਲੈ ਦੇ, ਇੰਨਾ ਪੈਸਾ ਤੇਰੇ ਕੋਲ ਕੀ ਕਰਨਾ।